ਵਾਤਾਵਰਨ ਨੂੰ ਸੰਭਾਲਣ ਦੇ ਲਈ ਇੱਕ ਉਪਰਾਲਾ ਕੀਤਾ ਜਾਂਦਾ। ਆਏ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੁੱਖ ਲਗਾਏ ਜਾਂਦੇ ਨੇ।
ਅਸੀਂ ਤਾਂ ਜਿਹੜਾ ਇਹ ਮੁਹਿੰਮ ਨੂੰ ਲੱਗੇ ਆ ਕਰਨ ਤੇ ਫਲਦਾਰ ਬੂਟੇ ਲਗਾ ਕੇ ਅਸੀਂ ਉਹਨਾਂ ਦੀ ਲਾਉਣਾ ਦਾ ਸੁਖਾਲਾ, ਪਾਲਣਾ ਬਹੁਤ ਔਖਾ ਹੁੰਦਾ। ਇਹ ਬੱਚਿਆਂ ਦੀ ਤਰ੍ਹਾਂ ਪਾਲੇ ਜਾਂਦੇ ਆ। ਅਸੀਂ ਸਾਡੀ ਸੋਚ ਹੈ ਵੀ ਇਹਨਾਂ ਬੂਟਿਆਂ ਨੂੰ ਜੇ ਲਾਇਆ ਤਾਂ ਆਪਾਂ ਇਹਨਾਂ ਨੂੰ ਦਵਾਈ ਬੂਟੀ ਪਾ ਕੇ ਫਲਦਾਰ ਕਰਕੇ ਤੇ ਇਹਦਾ ਲੋਕ ਲਾਹਾ ਲੈ ਸਕਣ। ਕੋਈ ਬੱਚੇ, ਕੋਈ ਸਿਆਣੇ ਬਜ਼ੁਰਗ, ਕੋਈ ਵੀ ਖਾ ਸਕਦੇ ਨੇ। ਤੁਹਾਡੇ ਸਾਹਮਣੇ ਮੌਜੂਦ ਨੇ, ਏਡੇ ਏਡੇ ਅਮਰੂਦ ਲੱਗੇ ਹੋਏ ਨੇ।
ਸੁਨੇਹਾ ਲਾਉਣ ਦੀ ਦੇਰ ਆ, ਅਸੀਂ ਅਜੇ ਸੁਨੇਹਾ ਲਾਉਂਦੇ ਹਾਂ, ਉਸ ਤੋਂ ਪਹਿਲਾਂ ਸਾਡੇ ਕੋਲ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਬੰਦੇ ਤਕਰੀਬਨ ਚਾਹੇ ਸੌ ਬੰਦਾ ਕਹੀਏ, ਸੌ ਬੰਦਾ ਵੀ ਸਾਡੇ ਨਾਲ ਹਾਜ਼ਰ ਆ। ਖੁਸ਼ ਹੋ ਕੇ ਸਮਾਂ ਤੇ ਆਉਂਦੇ ਨੇ। ਅੱਜ ਅਸੀਂ ਇੱਕ ਸਿਰਫ ਮਾੜੇ ਜਿਹੇ ਪੰਜ ਕੁ ਬੰਦਿਆਂ ਨੂੰ ਲਾਇਆ ਸੀ, ਤੁਸੀਂ ਆਹ ਦੇਖ ਸਕਦੇ ਹੋ ਵੀਹ ਪੱਚੀ ਮੁੰਡੇ ਜਦੀ ਪਹੁੰਚ ਗਏ। ਤੇ ਇਸ ਸਾਲ ਜਿਵੇਂ ਆਹ ਸਾਡੇ ਲੱਗੇ ਨੇ ਬੂਟੇ ਦੂਜੇ ਫਲਦਾਰ, ਇਹ ਇਹਨਾਂ ਦੀ ਬਦੌਲਤ ਇਹ ਪਲਣੇ ਨੇ। ਇਹ ਬੰਦੇ ਇੱਥੇ ਰਹਿਣਗੇ ਤੇ ਅਸੀਂ ਇਹਨਾਂ ਨੂੰ ਜੋ ਪੈਸੇ ਦੀ ਮਦਦ ਹੋਊਗੀ, ਅਸੀਂ ਇੰਪਲਾਈ ਆ ਜਿਹੜੇ ਉਹ ਕਰਾਂਗੇ।
ਅੱਜ ਅਸੀਂ ਘੱਟੋ ਘੱਟ ਸੱਠ ਤੋਂ ਲੈ ਕੇ ਜੀ ਤੇ ਸੱਤਰ ਬੂਟੇ ਲਾਏ ਨੇ, ਜਿਹਦੇ ਵਿੱਚ ਕਿ ਜਾਮਣ, ਅਮਰੂਦ, ਅੰਬ, ਕਟਹਲ, ਚੀਕੂ ਤੇ ਇਸ ਤਰ੍ਹਾਂ ਦੇ ਬੂਟੇ ਮੈਂ ਲਾਏ ਨੇ ਜੀ।
ਸ਼ਮਸ਼ਾਨ ਘਾਟ ਨਹੀਂ ਨਜ਼ਰ ਆ ਰਿਹਾ ਫਿਲਹਾਲ, ਇਹ ਇੱਕ ਜੰਗਲ ਨਜ਼ਰ ਆ ਰਿਹਾ ਹੈ। ਕਦੋਂ ਤੋਂ ਜਿਹੜਾ ਇਹ ਉਪਰਾਲਾ ਕਰਦੇ ਆ ਰਹੇ ਹੋ, ਕਿੰਨਾ ਸਮਾਂ ਹੋ ਗਿਆ?
ਇਹ ਸਾਨੂੰ ਜੀ ਕਈ ਸਾਲ ਹੋ ਚੁੱਕੇ ਨੇ ਜੀ ਇਹ ਉਪਰਾਲਾ ਕਰਦੇ ਨੂੰ, ਤੇ ਲੋਕ ਵੀ ਸ਼ਮਸ਼ਾਨ ਘਾਟ ਤੋਂ ਭੱਜਦੇ ਹੁੰਦੇ ਨੇ। ਲੋਕ ਕਹਿੰਦੇ ਸਾਨੂੰ ਉੱਥੇ ਤੋਂ ਡਰ ਲੱਗਦਾ, ਪਰ ਸਾਡਾ ਪਿਆਰ ਹੀ ਵੀ ਸ਼ਮਸ਼ਾਨ ਘਾਟ ਨਾਲ ਹੈ।
ਸਾਉਣ ਮਹੀਨਾ ਚੜ੍ਹਦੇ ਹੀ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਜੋ ਵਾਤਾਵਰਣ ਨੂੰ ਪਿਆਰ ਕਰਦੇ ਨੇ, ਵਾਤਾਵਰਨ ਨੂੰ ਸੰਭਾਲਣ ਦੇ ਲਈ ਇੱਕ ਉਪਰਾਲਾ ਕੀਤਾ ਜਾਂਦਾ। ਆਏ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੁੱਖ ਲਗਾਏ ਜਾਂਦੇ ਨੇ। ਰੁੱਖ ਲਗਾਏ ਹੀ ਨਹੀਂ ਜਾਂਦੇ, ਬਲਕਿ ਤੁਸੀਂ ਦੇਖ ਸਕਦੇ ਹੋ ਕਿ ਰੁੱਖਾਂ ਦੀ ਜਿਹੜੀ ਉਸ ਤੋਂ ਬਾਅਦ ਸਾਂਭ ਸੰਭਾਲ ਵੀ ਕੀਤੀ ਜਾਂਦੀ ਹੈ, ਉਹਨੂੰ ਪਾਲ ਪਲੋਸ ਕੇ ਬੜਾ ਵੀ ਕੀਤਾ ਜਾਂਦਾ ਹੈ, ਜਦ ਤੱਕ ਉਹਨਾਂ ਤੇ ਫਲ ਨਹੀਂ ਆਉਂਦਾ, ਜਦ ਤੱਕ ਉਹ ਆਪਣੇ ਆਪ ਸਰਵਾਈਵ ਨਹੀਂ ਕਰਦੇ। ਤੇ ਹੁਣ ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਆਇਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ।
ਜਰਨੈਲ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਸਭ ਤੋਂ ਪਹਿਲਾਂ ਤਾਂ ਪਿੰਡ ਵਾਸੀ ਤੇ ਤੁਸੀਂ, ਤੁਹਾਡੀ ਸੰਸਥਾ ਵਧਾਈ ਦੀ ਪਾਤਰ ਹੈ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਜੀ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਅਸੀਂ ਤਾਂ ਜਿਹੜਾ ਇਹ ਮੁਹਿੰਮ ਨੂੰ ਲੱਗੇ ਹਾਂ ਕਰਨ ਤੇ ਫਲਦਾਰ ਬੂਟੇ ਲਗਾ ਕੇ ਅਸੀਂ ਉਹਨਾਂ ਦੀ ਲਾਉਣਾ ਤਾਂ ਸੁਖਾਲਾ, ਪਾਲਣਾ ਬਹੁਤ ਔਖਾ ਹੁੰਦਾ।
ਹੂੰ ਹੂੰ
ਇਹ ਬੱਚਿਆਂ ਦੀ ਤਰ੍ਹਾਂ ਪਾਲੇ ਜਾਂਦੇ ਆ।
ਹੂੰ
ਕੋਈ ਬੱਚਾ ਤਾਂ ਹੋ ਜਾਂਦਾ, ਉਹਨੂੰ ਪਾਲ ਪਲੋਸ ਕਰਕੇ ਵੱਡਾ ਕਰਨਾ ਬਹੁਤ ਔਖਾ ਹੈ।
ਹੂੰ
ਇਸ ਕਰਕੇ ਜਿਹੜੇ ਬਜ਼ੁਰਗ ਨੇ, ਬਾਬਾ ਸਿੰਘ ਜੀ, ਜੋਰਾ ਸਿੰਘ ਜੀ, ਹੋਰ ਜੈਲਾ ਸਿੰਘ ਜੀ, ਕਾਫੀ ਸਾਡੇ ਗੁਰਮੇਲ ਸਿੰਘ ਜੀ, ਇਹ ਬਹੁਤ ਚਾਰੇ ਬੰਦੇ ਪੰਜ ਇੱਥੇ ਡਿਊਟੀ ਪੱਕੀ ਨਿਭਾ ਰਹੇ ਨੇ।
ਹੂੰ
ਕੋ ਸਾਨੂੰ ਤਾਂ ਥੋੜ੍ਹਾ ਜਿਹਾ ਚਲੋ ਕੰਮਾਂ ਕਾਰਾਂ ਵਿੱਚ ਟਾਈਮ ਥੋੜ੍ਹਾ ਜਿਹਾ ਘੱਟ ਮਿਲਦਾ, ਪਰ ਸਾਥ ਅਸੀਂ ਇਹਨਾਂ ਦਾ ਪੂਰਾ ਦਿੰਦੇ ਹਾਂ।
ਹੂੰ ਹੂੰ ਹੂੰ
ਅਤੇ ਇਹਦੇ ਕਰਕੇ ਅਸੀਂ ਸਾਡੀ ਸੋਚ ਹੈ ਵੀ ਇਹਨਾਂ ਬੂਟਿਆਂ ਨੂੰ ਜੇ ਲਾਇਆ ਤਾਂ ਆਪਾਂ ਇਹਨਾਂ ਨੂੰ ਦਵਾਈ ਬੂਟੀ ਪਾ ਕੇ ਫਲਦਾਰ ਕਰਕੇ ਅਤੇ ਇਹਦਾ ਲੋਕ ਲਾਹਾ ਲੈ ਸਕਣ।
ਹੂੰ
ਕੋਈ ਬੱਚੇ, ਕੋਈ ਸਿਆਣੇ ਬਜ਼ੁਰਗ, ਕੋਈ ਵੀ ਖਾ ਸਕਦੇ ਨੇ। ਤੁਹਾਡੇ ਸਾਹਮਣੇ ਮੌਜੂਦ ਨੇ, ਐਡੇ ਐਡੇ ਅਮਰੂਦ ਲੱਗੇ ਹੋਏ ਨੇ।
ਅੱਛਾ ਮਾਸਟਰ ਜੀ, ਕਿੰਨੇ ਕੁ ਲੋਕ ਜੁੜੇ ਹੋਏ ਨੇ ਤੁਹਾਡੀ ਸੰਸਥਾ ਦੇ ਨਾਲ ਜਿਹੜਾ ਇੱਕ ਵੱਖਰਾ ਜਿਹਾ ਉਪਰਾਲਾ ਕਰ ਰਹੇ?
ਦੇਖੋ, ਇਹ ਜਿਹੜੇ ਵੀ ਅਸੀਂ ਕਿਸੇ ਨੂੰ ਵੀ ਮਾੜਾ ਜਿਹਾ ਕਹਿ ਦਈਏ, ਸੁਨੇਹਾ ਲਾਉਣ ਦੀ ਦੇਰ ਆ, ਅਸੀਂ ਅਜੇ ਸੁਨੇਹਾ ਲਾਉਂਦੇ ਹਾਂ, ਉਦੋਂ ਪਹਿਲਾਂ ਸਾਡੇ ਕੋਲ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚ ਜਾਂਦੇ ਨੇ ਬੰਦੇ।
ਜਦੀ
ਹੂੰ
ਅਤੇ ਬੰਦੇ ਤਕਰੀਬਨ ਚਾਹੇ ਸੌ ਬੰਦਾ ਕਹੀਏ, ਸੌ ਬੰਦਾ ਵੀ ਸਾਡੇ ਨਾਲ ਹਾਜ਼ਰ ਆ।
ਹੂੰ
ਮਤਲਬ ਕਿ ਕਿਸੇ ਦਾ ਜਿਹਨੂੰ ਵੀ ਸੁਨੇਹਾ ਲੱਗਿਆ, ਕਦੇ ਇਹ ਨਹੀਂ ਉਹਨੇ ਦਿਖਾਇਆ ਵੀ ਨਹੀਂ ਸਾਨੂੰ ਅਸੀਂ ਨਹੀਂ ਪਹੁੰਚਣਾ, ਖੁਸ਼ ਹੋ ਕੇ ਸਮਾਂ 'ਤੇ ਆਉਂਦੇ ਨੇ। ਅੱਜ ਅਸੀਂ ਇੱਕ ਸਿਰਫ ਮਾੜੇ ਜਿਹੇ ਪੰਜ ਕੁ ਬੰਦਿਆਂ ਨੂੰ ਲਾਇਆ ਸੀ, ਤੁਸੀਂ ਆਹ ਦੇਖ ਸਕਦੇ ਹੋ ਵੀਹ ਪੱਚੀ ਮੁੰਡੇ ਜਦੀ ਪਹੁੰਚ ਗਏ, ਜਦ ਕਿ ਆਹ ਸਿਆਣੇ ਬੰਦੇ ਸਾਡੇ ਤੋਂ ਪਹਿਲਾਂ ਆਉਂਦੇ ਨੇ।
ਹੂੰ ਹੂੰ
ਇਹਨਾਂ ਨੇ ਜੋ ਸਾਂਭ ਕੀਤੀ ਆ ਪਿਛਲੇ ਸਾਲਾਂ ਤੋਂ, ਇਹ ਚਾਰ ਪੰਜ ਬੰਦੇ ਨੇ ਜਿਵੇਂ ਗੁਰਮੇਲ ਸਿੰਘ, ਬਾਬਾ ਸਿੰਘ ਜੀ, ਸਾਡੇ ਜੋਰਾ ਸਿੰਘ ਜੀ, ਇਹ ਲਗਾਤਾਰ ਨਿਸਵਾਰਥ ਸੇਵਾ ਕਰਦੇ ਨੇ।
ਹੂੰ ਹੂੰ
ਤੁਸੀਂ ਇਹ ਦੇਖਿਆ ਹੋਣਾ ਵੀ ਆ ਸਾਡੇ ਅੱਜ ਕੱਲ੍ਹ ਜਿਵੇਂ ਨਿੰਮਾਂ ਟਾਹਲੀਆਂ ਖਤਮ ਹੋ ਚੱਲੀਆਂ, ਪਰ ਇਹਨਾਂ ਬਜ਼ੁਰਗਾਂ ਨੇ ਅਜੇ ਤੱਕ ਵੀ ਸਾਂਭੀਆਂ ਹੋਈਆਂ ਨੇ।
ਹੂੰ
ਇਹ ਬਰਾਬਰ ਹੁਣ ਦੁਬਾਰਾ ਹੋ ਚੁੱਕੀਆਂ ਨੇ। ਅਤੇ ਇਸ ਸਾਲ ਜਿਵੇਂ ਆਹ ਸਾਡੇ ਲੱਗੇ ਨੇ ਬੂਟੇ ਦੂਜੇ ਫਲਦਾਰ, ਇਹ ਇਹਨਾਂ ਦੀ ਬਦੌਲਤ ਇਹ ਪਲਣੇ ਨੇ।
ਹੂੰ ਹੂੰ
ਇਹ ਬੰਦੇ ਇੱਥੇ ਰਹਿਣਗੇ ਅਤੇ ਅਸੀਂ ਇਹਨਾਂ ਨੂੰ ਜੋ ਪੈਸੇ ਦੀ ਮਦਦ ਹੋਊਗੀ, ਅਸੀਂ ਇੰਪਲਾਈ ਆ ਜਿਹੜੇ ਉਹ ਕਰਾਂਗੇ।
ਅ, ਇਨਸਾਨ ਦੀ ਗੱਲ ਕਰੀਏ, ਇਨਸਾਨ ਅ, ਜਿਉਂਦੇ ਜੀ ਕਦੇ ਕੋਈ ਦਰਖਤ ਨਹੀਂ ਲਾਉਂਦਾ, ਪਰ ਮਰਦੇ ਸਮੇਂ ਉਹਨੂੰ ਅ, ਜਲਾਉਣ ਦੇ ਲਈ ਜਿਹੜਾ ਪੰਜ ਤੋਂ ਸੱਤ ਕੁਇੰਟਲ ਜਿਹੜਾ ਦਰਖਤ ਹੈ ਅਜਾਈਂ ਵੇਸਟ ਹੋ ਜਾਂਦਾ ਹੈ। ਤੇ ਇਨਸਾਨ ਨੂੰ ਕੋਈ ਅ, ਜਿਹੜਾ ਕਹਿ ਲਈਏ ਲੋਕ ਨੇ, ਉਹਨਾਂ ਨੂੰ ਕੋਈ ਅ, ਸੁਨੇਹਾ ਦੇਣਾ ਚਾਹੋਗੇ ਜੀ?
ਵੈਸੇ ਤਾਂ ਸਾਡੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਆ ਅਤੇ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਵੀ ਜਿਵੇਂ ਸਿਲੇਬਸ ਦਾ ਬੱਚਿਆਂ ਦਾ, ਉਹਨਾਂ ਦੇ ਵਿੱਚ ਇਹਨਾਂ ਦੀ ਮਹੱਤਤਾ ਨੂੰ ਸਮਝਾਉਣ ਵੀ ਕਿੱਦਾਂ ਸਾਨੂੰ ਇਹ ਚੀਜ਼ਾਂ ਚਾਹੀਦੀਆਂ ਨੇ।
ਹੂੰ ਹੂੰ
ਅਤੇ ਹੁਣ ਤੁਸੀਂ ਦੇਖਿਆ ਹੋਣਾ ਅਤੇ ਅਸੀਂ ਆਪਦੀ ਉਮਰ 'ਚ ਹੀ ਦੇਖਦੇ ਹਾਂ ਵੀ ਟੈਂਪਰੇਚਰ ਦਿਨੋਂ ਦਿਨ ਵੱਧਦਾ ਜਾ ਰਿਹਾ। ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਪਰ ਇਸ ਟੈਂਪਰੇਚਰ ਨੂੰ ਰੋਕਣ ਵਾਸਤੇ ਅਸੀਂ ਇਹ ਬੂਟੇ ਲਾ ਸਕਦੇ ਹਾਂ ਅਤੇ ਬੂਟੇ ਲਾਉਣ ਦੀ ਮੁਹਿੰਮ ਸਾਡੀ ਸਦਾ ਜਾਰੀ ਰਹੂਗੀ ਅਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਿੱਥੇ ਵੀ ਸਰਕਾਰੀ ਸਾਨੂੰ ਜਗ੍ਹਾ ਮਿਲੂਗੀ, ਅਸੀਂ ਉੱਥੇ ਬੂਟੇ ਲਾਵਾਂਗੇ।
ਹੂੰ ਅੱਛਾ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਰਪੂਰ ਸਿੰਘ ਹੈ ਜੀ।
ਅ, ਭਰਪੂਰ ਜੀ, ਅੱਜ ਕਿੰਨੇ ਕੁ ਬੂਟੇ ਨੇ ਜਿਹੜੇ ਫਲਦਾਰ ਤੇ ਛਾਂਦਾਰ ਬੂਟੇ ਲਾਏ ਨੇ ਜੀ?
ਅੱਜ ਅਸੀਂ ਘੱਟੋ ਘੱਟ ਸੱਠ ਤੋਂ ਲੈ ਕੇ ਜੀ ਤੇ ਸੱਤਰ ਬੂਟੇ ਲਾਏ ਨੇ, ਜਿਹਦੇ ਵਿੱਚ ਕਿ ਜਾਮਣ, ਅਮਰੂਦ, ਅੰਬ, ਕਟਹਲ, ਚੀਕੂ ਅਤੇ ਇਸ ਤਰ੍ਹਾਂ ਦੇ ਬੂਟੇ ਮੈਂ ਲਾਏ ਨੇ ਜੀ।
ਹੂੰ ਹੂੰ।
ਜੇਕਰ ਗੱਲ ਕਰੀਏ, ਸ਼ਮਸ਼ਾਨ ਘਾਟ ਨਹੀਂ ਨਜ਼ਰ ਆ ਰਿਹਾ ਫਿਲਹਾਲ, ਇਹ ਇੱਕ ਜੰਗਲ ਨਜ਼ਰ ਆ ਰਿਹਾ ਹੈ। ਅ, ਕਦੋਂ ਤੋਂ ਜਿਹੜਾ ਇਹ ਉਪਰਾਲਾ ਕਰਦੇ ਆ ਰਹੇ ਹੋ, ਕਿੰਨਾ ਸਮਾਂ ਹੋ ਗਿਆ?
ਇਹ ਸਾਨੂੰ ਜੀ ਕਈ ਸਾਲ ਹੋ ਚੁੱਕੇ ਨੇ ਜੀ ਇਹ ਉਪਰਾਲਾ ਕਰਦੇ ਨੂੰ, ਤੇ ਲੋਕ ਵੀ ਸ਼ਮਸ਼ਾਨ ਘਾਟ ਤੋਂ ਭੱਜਦੇ ਹੁੰਦੇ ਨੇ। ਲੋਕ ਕਹਿੰਦੇ ਸਾਨੂੰ ਉੱਥੇ ਤੋਂ ਡਰ ਲੱਗਦਾ, ਪਰ ਸਾਡਾ ਪਿਆਰ ਹੀ ਵੀ ਸ਼ਮਸ਼ਾਨ ਘਾਟ ਨਾਲ ਆ ਜ਼ਿਆਦਾ, ਹਾਂ, ਸਾਡਾ ਸਾਡੀ ਜਿਹੜੀ ਆਖਰੀ ਜਗ੍ਹਾ ਉਹ ਇਹੀ ਆ।
ਕਿਉਂਕਿ ਆਖਰੀ ਜਗ੍ਹਾ।
ਅਸੀਂ ਇਹਨੂੰ ਸਾਫ਼ ਰੱਖਣ ਦੇ ਲਈ ਔਰ ਤੋਂ ਵਾਤਾਵਰਨ ਨੂੰ ਤੋਂ ਸਾਫ਼ ਰੱਖਣ ਦੇ ਲਈ ਅਸੀਂ ਤਕਰੀਬਨ ਹਫ਼ਤੇ ਦੇ ਵਿੱਚ ਤਿੰਨ ਜਾਂ ਚਾਰ ਦਿਨ ਅਸੀਂ ਇੱਥੇ ਗੇੜਾ ਮਾਰਦੇ ਮਾਰਦੇ ਹਾਂ ਇੱਥੇ।
ਅੱਛਾ, ਪਾਣੀ ਦੀ ਸਮੱਸਿਆ ਸੀ ਪਹਿਲਾਂ ਕਹਿ ਲਈਏ ਬੂਟੇ ਪਾਲਣ ਦੇ ਲਈ, ਉਹ ਤੁਹਾਡੀ ਸੋਲਵ ਹੋ ਗਈ ਹੈ ਜੀ?
ਹਾਂਜੀ ਸਰ, ਉਹ ਜਦ ਹੀ ਆਮ ਪਾਰਟੀ ਦੀ ਸਰਕਾਰ ਬ- ਬਣੀ ਆ ਜੀ, ਤੇ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਨੂੰ ਕੋਈ ਦਿੱਕਤ ਕੀ ਆ, ਤੇ ਉਹਨਾਂ ਨੇ ਸਾਨੂੰ ਇੱਕ ਆਪਦੇ ਕੋਟੇ ਦੇ ਵਿੱਚੋਂ ਇੱਕ ਤੋਂ ਮੋਟਰ ਲੈ ਕੇ ਦਿੱਤੀ ਆ ਜੀ, ਤੇ ਮੋਟਰ ਤੋਂ ਲੱਗ ਗਈ ਆ। ਬਾਕੀ ਉਹ ਤੋਂ ਬਾਅਦ 'ਚ ਜੋ ਅਸੀਂ ਕੋਠਾ ਪਾਇਆ ਵਾ, ਟੈਂਕੀ ਪਾਈ ਆ, ਪਾਈਪਲਾਈਨ ਤੋਂ ਦੱਬੀਆਂ, ਟੂਟੀਆਂ ਲਾਈਆਂ ਨੇ, ਉਹ ਸਾਰਾ ਪੈਸਾ ਅਸੀਂ ਆਪਦੇ ਪੱਲਿਓਂ ਖਰਚ ਕੀਤਾ, ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਢਾਲ ਪਾ ਕੇ ਜੀ।
ਹੂੰ, ਬਹੁਤ ਬਹੁਤ ਸ਼ੁਕਰੀਆ। ਅ, ਕਿਤੇ ਨਾ ਕਿਤੇ ਵਾਤਾਵਰਨ ਨੂੰ ਸੰਭਾਲਣ ਦੇ ਲਈ ਅ, ਸੰਸਥਾ ਬਣਾਈ ਪਹਿਲਾਂ ਤਾਂ ਪਿੰਡ ਦੇ ਨੌਜਵਾਨਾਂ ਨੇ, ਉਸ ਦੇ ਵਿੱਚ ਕੁਝ ਬਜ਼ੁਰਗ ਵੀ ਆਏ, ਕਿਉਂਕਿ ਬਜ਼ੁਰਗਾਂ ਤੋਂ ਵ- ਵੱਡਾ ਕੋਈ ਰਾਹ ਦਸੇਰਾ ਨਹੀਂ ਹੁੰਦਾ, ਤੇ ਉਹਨਾਂ ਦੀ ਬਦੌਲਤ ਅ, ਅੱਜ ਦੇਖ ਸਕਦੇ ਹੋ ਕਿ ਇੱਕ ਜੰਗਲਨੁਮਾ ਅ, ਜਿਹੜਾ ਤਕਰੀਬਨ ਦੋ ਤੋਂ ਤਿੰਨ ਵਿੱਘੇ ਦੇ ਵਿੱਚ ਪੂਰਾ ਵੱਡਾ ਜੰਗਲ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇਹ ਇਹ- ਇਹਨਾਂ ਦੇ ਮਨ ਦੀ ਉਪਜ ਹੈ। ਦੱਸ ਸਕਦੇ ਆ ਕਿ ਫਲਦਾਰ ਬੂਟਿਆਂ ਦੇ ਨਾਲ ਨਾਲ ਇਹਨਾਂ ਦੇ ਛਾਂਦਾਰ ਬੂਟੇ ਵੀ, ਜਿਨ੍ਹਾਂ ਦੇ ਵਿੱਚ ਵਿਰਾਸਤੀ ਰੁੱਖ ਨੇ। ਕਿਤੇ ਨਾ ਕਿਤੇ ਲੋਕ ਜਿਹੜੇ ਭੁੱਲਦੇ ਜਾ ਰਹੇ ਨੇ ਕਿ ਪਿੱਪਲ ਦਾ ਦਰਖਤ ਕਿਹੋ ਜਿਹਾ ਹੁੰਦਾ, ਬਰੋਟੇ ਦਾ ਅ, ਜਿਹੜਾ ਦਰਖਤ ਹੈ ਉਹ ਕਿਹੋ ਜਿਹਾ ਹੁੰਦਾ ਹੈ, ਉਹ ਵੀ ਇੱਥੇ ਵੇਖਣ ਨੂੰ ਮਿਲੇ ਨੇ। ਤੇ ਫਿਲਹਾਲ ਅ, ਲੋੜ ਹੈ ਇਹਨਾਂ ਨੌਜਵਾਨਾਂ ਦੀ, ਬਜ਼ੁਰਗਾਂ ਦੀ ਹੌਸਲਾ ਅਫਜ਼ਾਈ ਦੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅ, ਜਿਹੜੀ ਸਾਡੀ ਪੀੜ੍ਹੀ ਹੈ ਇਹਨਾਂ ਤੋਂ ਕੋਈ ਨਾ ਕੋਈ ਸੇਧ ਲੈ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।